ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਮੇਥੀ ਤੇ ਸੌਂਫ ਦੀ ਸਬਜ਼ੀ, ਸੁੱਕੀ ਸਬਜ਼ੀ। ਤੁਸੀਂ ਵੀ ਬਣਾਉਂਦੇ ਹੀ ਹੋਵੋਗੇ। ਇਹਦੇ ਲਈ ਮੈਂ ਆਲੂ ਫਰਾਈ ਕਰ ਲਏ ਥੋੜੀ ਦੇਰ, ਤੇ ਬਾਕੀ ਤੜਕਾ ਤਾਂ ਸਿੰਪਲ ਹੀ ਹੈ ਜੋ ਪਾਉਂਦਾ ਹੀ ਹੈ। ਆਹ ਆਲੂ, ਮੇਥੀ ਤੇ ਸੌਂਫ ਕੱਟੀ ਹੋਈ, ਟਮਾਟਰ ਤੇ ਪਿਆਜ਼ ਕੱਟਿਆ ਹੋਇਆ, ਮਿਰਚ ਹਰੀ, ਅਦਰਕ। ਤੁਸੀਂ ਆਲੂ ਕਿੱਦਾਂ ਪਾਉਂਦੇ ਹੋ, ਫਰਾਈ ਕਰਕੇ ਜਾਂ ਕੱਟ ਕੇ ਉੱਦਾਂ ਹੀ? ਜ਼ਰੂਰ ਦੱਸਿਓ ਕਮੈਂਟ 'ਚ ਕਿ ਤੁਸੀਂ ਵੀ ਇਵੇਂ ਹੀ ਬਣਾਉਂਦੇ ਹੋ। ਮੈਂ ਥੋੜੀ ਦੇਰ ਫਰਾਈ ਕਰ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਪਾਉਂਦੀ ਹਾਂ ਇਹਦੇ ਮੇਥੀ 'ਚ। ਤੇਲ ਸਾਡਾ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ। ਤੇਲ ਸਾਡਾ ਗਰਮ ਹੋ ਗਿਆ, ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀਰਾ। ਤੇ ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਲਾਲ ਕਰ ਲੈਣਾ।
ਹੋ ਗਿਆ ਲਾਲ ਹੁਣ।
ਅਸੀਂ ਅੱਜ ਸੁਖਚੈਨਾਣਾ ਸਾਹਿਬ ਗੁਰਦੁਆਰੇ ਗਏ ਸੀ। ਉਹਦੀ ਕਲਿੱਪ ਵੀ ਮੈਂ ਇਸੀ ਬਲੌਗ ਵਿੱਚ ਐਡ ਕਰ ਦਊਂਗੀ, ਤੁਸੀਂ ਜ਼ਰੂਰ ਵੇਖ ਲਿਓ। ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰ ਲਿਓ। ਪਿਆਜ਼ ਸਾਡਾ ਹੋ ਗਿਆ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਇਹਦੇ ਵਿੱਚ ਐਡ ਕਰਾਂਗੇ ਨਮਕ। ਤਾਂ ਕਿ ਸਾਡਾ ਟਮਾਟਰ ਜਿਹੜਾ ਹੈ ਜਲਦੀ ਗਲ ਜਾਏ।
ਥੋੜ੍ਹੀ ਦੇਰ ਪਕਾ ਲਵਾਂਗੇ ਇੱਦਾਂ। ਮਸਾਲੇ ਸਾਡੇ ਹੋ ਗਏ ਆ। ਮੈਂ ਇਹਦੇ ਵਿੱਚ ਗਰਮ ਮਸਾਲਾ ਤੇ ਧਨੀਆ ਪਾਊਡਰ, ਹਲਦੀ, ਇਹ ਸਾਰਾ ਕੁਝ ਪਾਤਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਮੇਥੇ ਔਰ ਸੌਂਫ। ਇਹ ਮੈਂ ਧੋ ਲਏ ਸੀ ਕੱਟਣ ਤੋਂ ਪਹਿਲਾਂ ਹੀ। ਇਹਨੂੰ ਥੋੜ੍ਹੀ ਦੇਰ ਪਕਾ ਲਵਾਂਗੇ ਘੱਟ ਗੈਸ ਤੇ। ਆਹ ਵੇਖੋ। 5 ਮਿੰਟ ਹੋ ਗਏ ਆ। ਤੇ ਹੁਣ ਅਸੀਂ ਇਹਦੇ ਵਿੱਚ, ਇਸ ਸਟੇਜ ਤੇ ਅਸੀਂ ਆਲੂ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਥੋੜ੍ਹੀ ਦੇਰ ਫੇਰ ਭਾਫ ਲਗਾਵਾਂਗੇ। ਆਹ ਦੇਖੋ ਸਾਡੀ ਸਬਜ਼ੀ।
ਆਹ ਸਬਜ਼ੀ ਨਹੀਂ ਬਣਦੀ ਪਈ ਹੈ।
5 ਮਿੰਟ ਹੋਰ ਲੱਗਣਗੇ, ਉਸ ਤੋਂ ਬਾਅਦ ਰੈਡੀ ਹੈ। ਕਿਵੇਂ ਦੀ ਲੱਗਦੀ ਪਈ ਹੈ, ਤੁਸੀਂ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ 'ਚ। ਤੇ ਤੁਸੀਂ ਕਿਵੇਂ ਬਣਾਉਂਦੇ ਹੋ, ਇਹ ਵੀ ਜ਼ਰੂਰ ਦੱਸਿਓ। ਸਬਜ਼ੀ ਸਾਡੀ ਰੈਡੀ ਹੈ। ਤੁਸੀਂ ਦੇਖਿਓ ਕਿਵੇਂ ਦੀ ਲੱਗਦੀ ਹੈ। ਵਧੀਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਜੇ ਤੁਹਾਨੂੰ ਵੀ ਵਧੀਆ ਲੱਗੀ ਤਾਂ।